ਚਾਚੀ ਜੀ, ਉਹ ਚਾਚੀ ਜੀ।
ਹਾਂ।
ਸੁਣ ਲਿਆ ਕਰ ਗੱਲ ਮੇਰੀ।
ਹਾਂ ਹਾਂ, ਬੋਲੋ, ਸੁਣ ਲਈ ਹੈਗੀ। ਇੱਕ ਮਿੰਟ, ਉਹ ਕੰਮ ਕਰੀ ਜਾਂਦੀ ਸੀ ਮੈਂ ਤਾਂ ਕੋਈ ਵੀ। ਹਾਂ, ਹੁਣ ਬੋਲ।
ਤੇ ਇੱਥੇ ਕੰਮ ਵਿਚਾਲੇ ਰੁਕਿਆ ਪਿਆ, ਤੈਨੂੰ ਪਤਾ ਨੀ ਗਾ?
ਤੇ ਤੇਰਾ ਤੂੰ ਆ ਜਾਂਦਾ, ਮੈਂ ਤੈਨੂੰ ਦੇਖੀ ਸੀ।
ਡਿੱਕੀ ਗਈ ਸੀ, ਕੰਮ ਤਾਂ ਵਿਚਾਲੇ ਅੜਿਆ।
ਇੱਕ ਤਾਂ ਤੂੰ ਡਰਦਾ ਵਾਲਾ ਨਾ, ਇੰਨਾ ਡਰਦਾ, ਇੰਨਾ ਡਰਦਾ ਹੈਗਾ ਵੀ ਤੂੰ ਸੋਚਦੀ ਨਹੀਂ ਗਾ ਵੀ ਹੈ ਨਹੀਂ ਕੋਈ ਤੇ ਮੈਂ ਮੌਕੇ ਤੇ ਚੌਕਾ ਮਾਰ ਲਾਂ।
ਤੇ ਡਰਨਾ ਤਾਂ ਹੋਇਆ ਹੀ ਫਿਰ, ਚਾਚੇ ਦਾ ਸੁਭਾਅ ਪਤਾ ਕਿਹੋ ਜਿਹਾ ਹੈਗਾ?
ਲੈ, ਚਾਚੇ ਨੂੰ ਕੀ ਦਵਾ ਲਿਆ ਆਪਾਂ?
ਹੈਂ?
ਚਾਚੇ ਨੂੰ ਕੀ ਦਵਾ ਲਿਆ ਆਪਾਂ?
ਚਾਚੇ ਨੂੰ ਦਵਾਲ ਹੈ ਨਹੀਂ ਤਾਂ ਹੀ ਤਾਂ ਆਪਣਾ ਕੰਮ ਬਣ ਗਿਆ। ਜੇ ਚਾਚੇ ਦਾ ਕਰਦੇ ਹੁੰਦੇ ਫਿਰ ਥੋੜ੍ਹੀ ਬਣਨਾ ਸੀ ਆਪਣਾ।
ਇਹ ਤਾਂ ਹੈ।
ਹੂੰ।
ਮੈਂ ਤਾਂ ਕਰਦੀ ਸੀ ਰਹਿਣਾ।
ਤੇ ਹੁਣ ਕੰਮ ਵਿਚਾਲੇ ਅੜਿਆ ਪਿਆ ਮੇਰਾ ਤਾਂ।
ਕੀ ਹੋ ਗਿਆ ਵਿਚਾਲੇ ਅੜਨੇ?
ਹੱਥ ਨਾਲ ਮੈਂ ਤਾਂ ਸ਼ੁਰੂ ਕਰਦਾ ਸੀਗਾ।
ਕੀ?
ਹੱਥ ਨਾਲ ਕੀ ਕਰਦੇ ਹੁੰਦੇ ਸੀ ਨਾ, ਤਾਂ ਹੱਥ ਨਾਲ ਹੀ ਕਰੂੰਗਾ, ਹੋਰ ਕੀ ਕਰੂੰਗਾ।
ਅੱਛਾ।
ਹੈਂ? ਜਾਂ ਤਾਂ ਤੂੰ ਆਖਿਆ ਕਰ ਵੀ ਤੂੰ ਉਦੋਂ ਤਾਂ ਮੈਨੂੰ ਵਾਅਦੇ ਕਰਦੀ ਹੁੰਦੀ ਸੀ ਕਿ ਤੂੰ ਨਾ ਸਿਮਰਜੀਤ ਹੱਥ ਕਰਨਾ, ਇਹ ਨਹੀਂ ਕਰਨਾ, ਇਹ ਗਲਤ ਹੁੰਦਾ ਹੈ, ਐਨਰਜੀ ਜ਼ਿਆਦਾ ਵੇਸਟ
ਹਾਂ। ਤੇ ਹੋਰ ਟੇਢਾਪਨ ਆ ਜਾਂਦਾ ਹੈਗਾ, ਮਰਦੀ ਆ ਜਾਂਦੀ ਹੈਗੀ, ਸੁਪਨ ਦੋਸ਼ ਹੋ ਜਾਂਦਾ ਹੈ, ਸਾਹ ਤਾਂ ਡਿੱਗਣ ਲੱਗ ਜਾਂਦੀ, ਇੰਨਾ ਕੁਛ ਤਾਂ ਹੋ ਜਾਂਦਾ ਲੈ।
ਨਾ ਨੂੰ ਤੇ ਤੁਸ਼ਾਰ ਹਸਪੀਟਲ ਹੈਗਾ ਨਾ ਟੇਢੇ ਬਣ ਕੇ।
ਤੇ ਮੈਂ ਕਾਹਦੇ ਵਾਸਤੇ, ਮੈਂ ਕਾਹਦੇ ਵਾਸਤੇ ਆ? ਮੈਂ ਤਾਂ ਇਸੇ ਵਾਸਤੇ ਹਾਂ।
ਉਹ ਚਾਚੀ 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 ਫਿਰ ਚਾਚੀ ਕੋਈ ਦੇਵੇ ਕਿ ਫੇਰ ਹੀ ਤਾਂ ਹੈ, ਚਾਚੀ ਦਿੰਦੀ ਨਹੀਂ।
ਤੇ ਮੈਂ ਦੇਵਾਂਗੀ, ਕਿਉਂ ਨਾ ਦੇਵਾਂਗੀ?
ਬਰੋ ਬਹਾਨੇ ਜਵਾਕ ਨਹੀਂ ਸੁੱਤੇ, ਮੈਂ ਤਾਂ ਕੰਧ ਟੱਪ ਕੇ ਆ ਜਾਂ ਤੇਰੇ ਕੋਲੇ। ਮੈਂ ਫੋਨ ਲਾਉਣਾ, ਹਜੇ ਤੇਰਾ ਚਾਚਾ ਜਾਗਦਾ ਹੈ, ਅੱਜ ਹਜੇ ਜਵਾਕ ਜਾਗਦੇ ਆ, ਹਜੇ ਬੰਦੇ ਐਂ ਥੋੜੀ ਕੰਮ ਚੱਲੂਗਾ, ਦੱਸ ਚਾਚੀ ਜੀ।
ਅੱਛਾ। ਹਮ, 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 ਹਮ।
ਹੁਣ ਤੂੰ ਦੱਸ ਵੀ ਕਿਵੇਂ ਨਿਭਾਉਣੀ ਆ ਮੇਰੇ ਨਾਲ, ਮੈਨੂੰ ਮੇਰੇ ਨਾਲ ਰੱਖਣੀ ਹੈ।
ਲੈ ਜਮਾ ਤੇਰੇ ਨਾਲ ਨਿਭਾਉਂਗੀ ਮੈਂ ਤਾਂ, ਰੱਖਣੀ ਹੈ, ਕਿਉਂ ਨਹੀਂ ਰੱਖਣੀ? ਮੈਂ ਤਾਂ ਬਥੇਰਾ ਤੇਰਾ ਮੋਹ ਕਰਦੀ ਹਾਂ, ਪਿਆਰ ਵੀ ਵਾਧੂ ਕਰਦੀ ਹਾਂ, ਮੈਂ ਤਾਂ ਕਦੇ ਸੋਚਿਆ ਹੀ ਨਹੀਂ।
ਵਾਧੂ ਦਾ ਕਰਦੀ ਆ, ਫਿਰ ਤੂੰ ਚਾਚੇ ਨੂੰ ਕਰਨ ਲੱਗ ਗਈ ਪਿਆਰ ਅੱਜ ਕੱਲ੍ਹ ਲੱਗਦਾ।
ਨਹੀਂ ਕਰਦੀ ਲੈ, ਮੇਰੇ ਤੇ ਕਿਉਂ ਇਲਜ਼ਾਮ ਲਾਉਣਾ ਸਿਮਰਜੀਤ?
ਹੂੰ, ਇਲਜ਼ਾਮ ਨਹੀਂ ਲਾਉਂਦਾ, ਮੇਰੀ ਗੱਲ ਸੁਣੋ ਮੇਰੀ।
ਹੂੰ।
ਮੇਰਾ ਜੀ ਕਰਦਾ ਸੀ ਰਾਤ ਮੈਂ ਖਾ ਲਈ ਸੀ। ਮੈਂ ਕਿਹਾ ਵੀ ਚਾਚੀ ਨੇ ਕਿਹੜਾ ਮਨਾ ਕਰਨਾ, ਮੈਂ ਤੇਰੇ ਤੇ ਵਿਸ਼ਵਾਸ ਕਰਕੇ ਖਾ ਲਈ ਹੈ ਨਾ।
ਅੱਛਾ ਅੱਛਾ।
ਅੱਗੇ ਤਾਂ ਖਾ ਹੀ ਲੈਂਦਾ ਹੁੰਦਾ, ਅੱਗੇ ਤੂੰ ਯਾਦ ਕਰ, ਮੈਂ ਖਾ ਲੈਂਦਾ ਸੀ ਵਿਸ਼ਵਾਸ ਕਰਕੇ।
ਹਾਂ ਹਾਂ। ਹਾਂ ਹਾਂ। ਹੂੰ ਹੂੰ।
ਮੈਂ ਗੋਲੀ ਖਾ ਲਈ ਤੇ ਰਾਤ ਤੂੰ ਮੇਰਾ ਵਿਸ਼ਵਾਸ ਤੋੜਤਾ ਰਾਤ ਮੇਰਾ।
ਫੇਰ ਕੀ ਹੋਇਆ? ਰਾਤ ਉਹ ਛੋਟੇ ਨੂੰ ਬੁਖਾਰ ਸੀਗਾ।
ਹੂੰ। ਫਿਰ ਅੱਗੇ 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 ਤਾਂ ਨਹੀਂ ਐਂ ਕਰਦੀ ਹੁੰਦੀ ਸੀ ਨਾ, ਫਿਰ ਹੁਣ ਕੀ ਹੈ ਇਸ ਦਾ ਗੋਲਾ ਪੈ ਗਿਆ, ਮੈਨੂੰ ਇਹ ਨਹੀਂ ਸਮਝ ਆਉਂਦੀ।
ਛੋਟੇ ਨੂੰ ਬੁਖਾਰ ਸੀ।
ਅੱਛਾ, ਅੱਗੇ ਤਾਂ ਨਹੀਂ ਐਂ ਕਰਦੀ ਸੀ, ਉਹ ਛੋਟੀ ਨੂੰ ਬੁਖਾਰ ਸੀ, ਫਿਰ ਉਹਨੂੰ ਵੀ ਸਾਂਭਣਾ ਜ਼ਰੂਰੀ ਸੀ।
ਸਾਹਮਣਾ ਤਾਂ ਜ਼ਰੂਰੀ ਸੀ ਤੇ ਪਰ ਗਲਤ ਕੀਤਾ ਰਾਤ, ਹਜੇ ਤੱਕ ਅਸਰ ਪਿਆ ਉਹਦਾ, ਹਜੇ ਤੱਕ ਮੈਂ ਹੱਥ ਕਰ ਕਰਕੇ ਕਰ ਕਰਕੇ ਲਾਲ ਕਰ ਲਿਆ ਤੁਹਾਨੂੰ ਪਤਾ ਹੈ ਨਾ।
ਅੱਛਾ ਜੀ।
ਹੋਰ ਤੇ ਹਜੇ ਤੂੰ ਕਹਿ ਦਿੰਦੀ ਮੈਂ ਕਾਹਦੇ ਵਾਸਤੇ, ਮੈਂ ਕਾਹਦੇ ਵਾਸਤੇ, ਫਿਰ ਕਰਿਆ ਵੀ ਕਰਨਾ ਕੁਛ।
ਅੱਛਾ। ਹੂੰ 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 ਹੂੰ।
ਹੂੰ,
ਲੈ, ਮੈਨੂੰ ਤਾਂ ਨਾ ਵੀ ਕਹਿ ਦਿੰਦੇ ਆ ਆਸ ਪੜੋਸ ਦੇ ਵੀ ਇੰਨੀ ਸੋਹਣੀ, ਇੰਨੀ ਨਿਖਰਦੀ ਜਾਂਦੀ, ਕੀ ਗੱਲ ਹੈ ਵੀ ਤੈਨੂੰ ਜ਼ਿਆਦਾ ਮੋਹ ਕਰਨ ਲੱਗ ਗਿਆ ਬਲਕਰਨ।
ਹੂੰ,
ਲੈ, ਮੈਂ ਹੁਣ ਕੀ ਦੱਸਾਂ ਵੀ ਮੈਨੂੰ ਤਾਂ ਬਲਕਰਨ ਨੀ, ਮੈਨੂੰ ਤਾਂ ਬਲਕਰਨ ਦਾ ਭਤੀਜਾ ਹਨਾ ਇੰਨਾ ਜ਼ਿਆਦਾ ਮੋਹ ਕਰਦਾ।
ਅੱਛਾ। ਤੇ ਹੋਰ ਇਹ ਪਿਆਰ ਨਾਲ ਨਾ, ਪਿਆਰ
ਇਹ ਚਾਚਾ ਭਤੀਜਾ ਦੋਨੇ ਮੈਨੂੰ ਪਿਆਰ ਕਰਦੇ ਨੇ।
ਪਿਆਰ ਨਾਲ ਤਾਂ ਨਿਖਾਰ ਆਉਂਦਾ ਅੰਦਰ, ਉਹ ਤੂੰ ਸਮਝਦੀ ਐ ਇਸ ਗੱਲ ਉਸੇ ਨਾਲ ਤਾਂ ਪਿਓ ਜੋ ਪਾਲ ਆ।
ਹਾਂ, ਲੈ ਜਮਾਂ ਸਮਝਦੀ ਹਾਂ।
ਮੈਂ ਸਾਇੰਸ ਦਾ ਸਟੂਡੈਂਟ ਰਿਹਾ, ਪਤਾ ਤੈਨੂੰ ਸਾਇੰਸ ਦੇ ਵਿੱਚ ਕੈਮਿਸਟਰੀ ਹੁੰਦੀ ਹੈ ਸਬਜੈਕਟ।
ਅੱਛਾ, ਕਮੈਸਟਰੀ ਆਪਣੇ ਦੋਨਾਂ ਦੀ ਕਮੈਸਟਰੀ ਨਾਲ ਵੀ ਵਧੀਆ ਵਧੀਆ ਹੁੰਦਾ ਸਾਰਾ ਕੁਛ।
ਕੈਮਿਸਟਰੀ ਦੇ ਵਿੱਚ ਨਹੀਂ, ਕੈਮਿਸਟਰੀ ਦਾ ਮਤਲਬ ਹੁੰਦਾ ਰਸਾਇਣ, ਰਸਾਇਣ ਮਤਲਬ ਹੁੰਦਾ ਲਿਕਵਿਡ, ਜੋ ਲਿਕਵਿਡ ਦਾ ਆਦਾਨ ਪ੍ਰਦਾਨ ਹੁੰਦਾ ਨਾ, ਤੇ ਉਹਦੇ ਨਾਲ ਫਿਰ ਪਿਆਰ ਹੋਰ ਜ਼ਿਆਦਾ ਵੱਧ ਜਾਂਦਾ।
ਹਾਏ ਹਾਏ, ਤੂੰ ਤਾਂ ਬਾਹਲੀਆਂ ਗੂੜ੍ਹੀਆਂ ਗੱਲਾਂ ਕਰਨ ਲੱਗ ਜਾਂਦਾ।
ਤੇ ਹੋਰ ਤੇ ਲਿਕਵਿਡ ਦਾ ਆਦਾਨ ਪ੍ਰਦਾਨ ਕਿੰਨੇ ਵਾਰੀ ਦਾ ਹੋ ਗਿਆ, ਫਿਰ ਉਹਨਾਂ ਫਿਰ ਉਹ ਹੀ ਤਾਂ ਚੀਜ਼ਾਂ ਛੱਡ ਛੱਡ ਨਹੀਂ ਸਕਦਾ ਬੰਦਾ।
ਹੂੰ।
ਹੁਣ ਜਿਹੜਾ ਜਿਹੜਾ ਬੰਦਾ ਚੜਾ ਕੇ ਰਸਗੁੱਲਾ ਖਾ ਲੇ, ਉਹ ਰਸਗੁੱਲਾ ਛੱਡ ਸਕਦਾ।
ਹੂੰ।
ਚੜਾ ਕੇ ਰਸਗੁੱਲੇ ਖਾਣ ਦਾ ਕੋਈ ਸਵਾਦ ਨਹੀਂ ਆਉਂਦਾ, ਨਹੀਂ ਆਉਂਦਾ ਨਾ।
ਅੱਛਾ ਅੱਛਾ।
ਤੇ ਜੇ ਸਿੱਧਾ ਰਸਗੁੱਲਾ ਖਾਵੇ,
ਹੂੰ।
ਉਹ ਕਿੰਨਾ ਮਿੱਠਾ ਲੱਗਦਾ। ਹੁਣ ਆਪਾਂ ਰਸਗੁੱਲਾ ਖਾਧਾ ਸਿੱਧਾ ਤੇ ਰਸਾਇਣ ਦਾ ਆਦਾਨ ਪ੍ਰਦਾਨ ਹੁੰਦਾ ਆਪਣੇ, ਫਿਰ ਤਾਂ ਫਿਰ ਛੱਡ ਸਕਦੇ ਹਾਂ ਫਿਰ ਦੱਸ ਫਿਰ।
ਅੱਛਾ ਜੀ। ਨਾ ਨਾ, ਜਮੇ ਨੀ।
ਹਾਂ ਤੇ ਫਿਰ ਆਹੀ ਤਾਂ ਗੱਲ ਹੈ ਨਾ। ਹੁਣ ਫਿਰ ਇਹ ਦੱਸ, ਮੈਂ ਤਾਂ ਵਿਸ਼ਵਾਸ ਕਰਕੇ ਖਾ ਲੈਂਦਾ ਗੋਲੀ ਗਾਲੀ ਤੈਨੂੰ, ਠੀਕ ਹੈ ਨਾ।
ਹੂੰ। ਹੂੰ।
ਹੁਣ ਮੇਰੇ ਵਿਸ਼ਵਾਸ ਨੂੰ ਕਾਇਮ ਵੀ ਤਾਂ ਰੱਖਿਆ ਕਰਨਾ, ਇਹਦਾ ਵੀ ਤਾਂ ਫਰਜ਼ ਬਣਦਾ ਤੇਰਾ ਕਿ ਨਹੀਂ ਬਣਦਾ?
ਲੈ ਜਮੇ ਫਰਜ਼ ਬਣਦਾ ਹੈਗਾ, ਐਂ ਕਰ, ਹੁਣ ਟਾਈਮ ਹੋ ਗਿਆ ਬਾਹਲਾ ਤੇ ਜਵਾਕ ਟਿਊਸ਼ਨ ਆਉਣ ਵਾਲੇ ਹੈਗੇ, ਤੇ ਤੂੰ ਐਂ ਕਰੀ ਵੀ ਰਾਤ ਨੂੰ ਤੇਰੇ ਚਾਚੇ ਨੇ ਜਾਣਾ ਹੈਗਾ ਜਾਗਰਣ ਤੇ, ਭਜਨ ਗਾਉਂਦਾ ਨਾ ਤੇਰਾ ਚਾਚਾ।
ਹੂੰ।
ਤੇ
ਭਜਨ ਗਾਉਂਦਾ ਤੇ ਢੋਲਕੀ ਮੈਂ ਵਜਾਊਂਗਾ, ਤਿੰਨ ਤਾਲ ਦਾ ਠੇਕਾ ਲਾਊਂਗਾ ਪੂਰਾ।
ਹਾਂ, ਤੇ ਉਹ ਕਰ ਲਈ ਤੂੰ ਆ ਜੀ, ਠੀਕ ਹੈ, ਮੈਂ ਤੈਨੂੰ ਫੋਨ ਕਰੂੰਗੀ।
ਤਿੰਨ ਤਾਲ ਦਾ ਠੇਕਾ, ਤਿੰਨ ਤਾਲ ਦਾ ਠੇਕਾ ਲਵਾਇਆ ਕਦੇ?
ਕੋਈ ਨੀ, ਲਵਾ ਲਾਂਗੇ। ਠੀਕ ਹੈ, ਮੈਂ ਰੱਖਦੀ ਹਾਂ, ਜਵਾਕ ਆ ਗਏ।
ਜੇ ਢੋਲਕੀ ਦੇ ਵੱਜਦਾ ਨਾ ਹੁੰਦਾ ਧੁਮ ਧੁਮ ਧੁਮ, ਉਹ ਵਾਲਾ ਠੇਕਾ ਲਾਵਾਂਗੇ ਤਿੰਨ ਤਾਲ ਵਾਲਾ।
ਠੀਕ ਹੈ ਜੀ।
ਅੱਛਾ ਜੀ, ਕਰ ਲਾ ਚਾਚੀ ਮਾੜੀ ਜੀ ਗੱਲ, ਐਂ ਕਿਉਂ ਭੱਜੀ ਜਾਂਦੀ ਹੈ? ਅੱਜ ਤਾਂ ਕਰ ਲੈਂਦੇ ਆਪਾਂ।
ਨਹੀਂ, ਜਵਾਕ ਆਉਣ ਵਾਲੇ ਆ ਜੀ।
ਜਵਾਕ ਆ ਗਿਆ ਤੋਂ ਕੱਟ ਦੇਈਂ। ਤੇ ਫਿਰ ਅੱਜ ਰਾਤ ਨੂੰ ਫਿਰ ਮੈਨੂੰ ਕਰੇਂਗੀ ਕਿਉਂ ਮੈਸੇਜ ਫਿਰ?
ਹਾਂ, ਮੈਂ ਮੈਸੇਜ ਕਰ ਦੂੰਗੀ।
ਚੰਗਾ, ਪੱਕਾ ਫਿਰ ਯਾਦ ਰੱਖੀ ਫਿਰ ਇਹਨਾਂ ਗੱਲ ਨੂੰ।
ਠੀਕ ਹੈ, ਠੀਕ।
ਇੰਤਜ਼ਾਰ ਕਰੂੰਗਾ ਫਿਰ ਮੈਂ ਤੇਰਾ।
ਠੀਕ ਹੈ ਜੀ।
ਚੰਗਾ ਫਿਰ, ਓਕੇ।
ਓਕੇ ਜੀ।